ਸਾਰੇ ਭੈਣ ਭਰਾਵਾਂ ਨੂੰ ਨਮਸਕਾਰ। ਮੈਂ ਰਜੇਸ਼ ਸ਼ਰਮਾ, SHREE KRISHNA PROPERTIES ਤੋਂ ਜੀ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਇਹ ਤਹਿਸੀਲ ਤਲਵਾੜਾ, ਜ਼ਿਲ੍ਹਾ Hoshiarpur, ਦਸੂਹਾ ਮੁਕੇਰੀਆਂ ਦਾ ਇੱਕ ਏਰੀਆ ਜੀ। ਉੱਥੇ 50 ਕਿੱਲੇ ਜ਼ਮੀਨ ਹੈ ਜੀ। ਇਹ ਜ਼ਮੀਨ ਹੈ ਜੀ ਠੇਕੇ 'ਤੇ ਲਈ। ਪਹਿਲਾਂ ਇਹਦੇ ਵਿੱਚ ਜੀ ਥੋੜ੍ਹਾ ਬਹੁਤਾ ਪੱਥਰ ਸੀਗਾ ਤਾਂ ਉਹਦੇ ਵਿੱਚ ਕਣਕ, ਝੋਨਾ, ਕਮਾਦ ਸਭ ਕੁਛ ਹੁੰਦਾ ਸੀਗਾ। ਆਹ ਟਿਊਬਵੈੱਲ ਹੈ ਜੀ, ਨਾਲ ਇਹਦੇ ਨਹਿਰ ਵਗਦੀ ਹੈ। ਇਹਦੇ ਉੱਪਰ ਸੋਲਰ ਲੱਗੇ ਹੋਏ ਆ, ਦੋ ਬਿਜਲੀ ਦੇ ਕਨੈਕਸ਼ਨ ਆ। ਹੁਣ ਜੀ 5-7 ਕਿੱਲਿਆਂ ਦੇ ਵਿੱਚ ਝੋਨਾ ਬੀਜ ਵੀ ਦਿੱਤਾ ਹੈ ਅਤੇ ਇਹ ਜ਼ਮੀਨ ਠੇਕੇ ਦੇ ਲਈ ਹੈ ਜੀ। ਜਿਹੜੀ ਪਾਰਟੀ ਆਊਗੀ, ਉਹਦਾ ਖਰਚਾ ਦੇ ਕੇ ਅਤੇ ਇਹ ਫਸਲ ਨੂੰ ਅੱਗੇ ਕੰਟੀਨਿਊ ਕਰ ਸਕਦੀ ਹੈ। ਲਗਭਗ 5-5, 7-7 ਕਿੱਲਿਆਂ ਦੇ ਜ਼ੀਰੋ ਲੈਵਲ ਖੇਤ ਆ। ਇਹ ਵੀਡੀਓ ਪਹਿਲਾਂ ਦੀ ਹੈ, ਜਦੋਂ ਥੋੜ੍ਹਾ ਮਿੱਟੀ ਪਾ ਕੇ ਕੀਤੀ ਸੀਗੀ। ਅੱਜ ਦੀ ਡੇਟ ਦੇ ਵਿੱਚ ਐਨ ਬਿਲਕੁਲ ਸਮਤਲ ਹੋ ਗਈ ਹੈ ਜੀ। ਜ਼ੀਰੋ ਲੈਵਲ ਖੇਤ ਆ। ਆਪਾਂ ਨਾਲ ਨਾਲ ਘੁੰਮਣ ਡੇ ਹਾਂ ਜੀ ਜ਼ਮੀਨ ਦੇ ਵਿੱਚ ਹੀ। ਉਹ ਸਾਹਮਣੇ ਸੂਆ ਆ ਤਾਂ ਸਾਰੇ ਖੇਤ ਆ। ਵੀਡੀਓ ਦੇਖਣ ਦੇ ਵਿੱਚ ਤੇ ਗਰਾਊਂਡ 'ਤੇ ਦੇਖਣ 'ਚ ਵਾਹਵਾ ਫਰਕ ਆ। 5 ਕੁ ਕਿੱਲਿਆਂ 'ਚ ਝੋਨਾ ਲੱਗ ਗਿਆ, ਪਨੀਰੀ ਤਿਆਰ ਆ, ਬਾਕੀ ਝੋਨਾ ਲੱਗਣਾ ਹੈ। ਜ਼ਮੀਨ ਠੇਕੇ 'ਤੇ ਹੈ ਜੀ। 45,000 ਰੁਪਏ ਕਿੱਲੇ ਦੀ ਡਿਮਾਂਡ ਕਰਦੇ ਆ, ਬਾਕੀ ਬਹਿ ਕੇ ਹੋਣੀ ਗੱਲਬਾਤ। ਸਾਲ ਦਾ ਠੇਕਾ। ਜਿਹੜੇ ਵੀਰ ਭੈਣ ਭਰਾ ਠੇਕਿਆਂ 'ਤੇ ਜ਼ਮੀਨ ਵਾਹੁੰਦੇ ਆ, ਜਿੱਦਾਂ ਇਹ ਦੇਖੋ ਜੀ, ਆਹ ਜਿਹੜਾ ਤੁਹਾਨੂੰ ਆਹ ਪੱਥਰ ਜਿਹਾ ਨਜ਼ਰ ਆਉਂਦਾ ਨਾ, ਇਹ ਬੰਨਾ ਆ। ਬੰਨੇ ਦੇ ਪਰਲੇ ਬੰਨੇ ਪਾਣੀ ਆ। ਇਹ ਨਾਲ ਨਾਲ ਬੰਨਾ ਹੈਗਾ, ਬੰਨੇ ਦੇ ਨਾਲ ਪਾਣੀ ਹੈ ਜੀ। ਇਹ ਜ਼ਮੀਨ ਇਹ ਜ਼ਮੀਨ ਹੈ ਜੀ ਠੇਕੇ ਦੇ ਲਈ। ਇਹਦੇ ਵਿੱਚ ਜੀ ਚਾਰ ਮੋਟਰਾਂ ਜੀ, ਨਹਿਰੀ ਪਾਣੀ ਹੈ, ਰਹਿਣ ਨੂੰ ਘਰ ਹੈ। 45,000 ਰੁਪਏ ਕਿੱਲੇ ਦੀ ਐਕਸਪੈਕਟੇਸ਼ਨ ਹੈ ਜੀ ਠੇਕੇ ਦੀ, ਬਾਕੀ ਬੈਠ ਕੇ ਗੱਲ ਹੋਣੀ ਹੈ ਜੀ। Thank you for watching. ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਕ੍ਰਿਸ਼ਨਾ।